ਸਰਕਾਰੀ ਸਕੂਲਾਂ ਨੂੰ ਲਾਹਨਤਾਂ ਪਾਉਣ ਵਾਲੇ ਇਹ ਵੀਡੀਓ ਜ਼ਰੂਰ ਦੇਖਣ। ਇਹ ਵੀਡੀਓ ਹੈ ਪੰਜਾਬ ਦੇ ਇੱਕ ਸਰਕਾਰੀ ਸਕੂਲ ਦੀ, ਜਿੱਥੇ ਇਸ ਬੱਚੀ ਦਾ ਦਿਮਾਗ ਦੇਖੋ ਕਿ ਇਸ ਨੇ ਕੈਲਕੂਲੇਟਰ ਵੀ ਫੇਲ ਕਰਕੇ ਰੱਖ ਦਿੱਤਾ। ਉੱਥੇ ਹੀ ਇਸ ਸਕੂਲ ਦੇ ਮਾਸਟਰ ਨੂੰ ਵੀ ਸੋਚਣ ਲਈ ਮਜਬੂਰ ਕਰ ਦਿੱਤਾ। ਅਕਸਰ ਆਪਾਂ ਦੇਖਦੇ ਹਾਂ ਕਿ ਸਰਕਾਰੀ ਸਕੂਲਾਂ ਨੂੰ ਕਨਵੈਂਟ ਸਕੂਲਾਂ ਦੇ ਮੁਕਾਬਲੇ ਘੱਟ ਸਮਝਿਆ ਜਾਂਦਾ ਹੈ ਅਤੇ ਸਰਕਾਰੀ ਸਕੂਲਾਂ ਨੂੰ ਲਾਹਨਤਾਂ ਹੀ ਪਾਈਆਂ ਜਾਂਦੀਆਂ ਨੇ। ਬੇਸ਼ੱਕ ਸਰਕਾਰੀ ਸਕੂਲਾਂ ਦੇ ਵਿੱਚ ਸੁਵਿਧਾਵਾਂ ਦੀ ਘਾਟ ਹੋਵੇ, ਪਰ ਅੱਜ ਦੇ ਸਮੇਂ ਸਰਕਾਰੀ ਸਕੂਲਾਂ ਦੇ ਵਿੱਚ ਜਿੱਥੇ ਹਰ ਤਰ੍ਹਾਂ ਦੀ ਸੁਵਿਧਾ ਦਿੱਤੀ ਜਾ ਰਹੀ ਹੈ, ਉੱਥੇ ਹੀ ਸਰਕਾਰੀ ਸਕੂਲਾਂ ਦੇ ਵਿੱਚ ਬੜੇ ਹੀ ਕਾਬਲ ਟੀਚਰ ਅਤੇ ਅਧਿਆਪਕ ਅਤੇ ਪ੍ਰੋਫੈਸਰ ਆ ਰਹੇ ਹਨ, ਜੋ ਬੱਚਿਆਂ ਦੇ ਹੁਨਰ ਨੂੰ ਵਧਾ ਰਹੇ ਹਨ ਅਤੇ ਬੱਚਿਆਂ ਦੇ ਵਿੱਚ ਲੁਕੇ ਹੋਏ ਹੁਨਰ ਨੂੰ ਸਾਹਮਣੇ ਲੈ ਕੇ ਆ ਰਹੇ ਹਨ। ਜਿੱਥੇ ਇਸ ਕੁੜੀ ਦੀ ਕੈਲਕੂਲੇਸ਼ਨ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਕੈਲਕੂਲੇਟਰ ਦੇ ਉੱਪਰ ਕਈ ਤਰ੍ਹਾਂ ਦੀ ਕੈਲਕੂਲੇਸ਼ਨ ਹੈ ਜਿਹੜੀ ਉਹ ਕਰਕੇ ਇਸ ਕੁੜੀ ਨੇ ਝਟਪਟ ਉਸ ਦਾ ਜਵਾਬ ਦੇ ਦਿੱਤਾ। ਦੇਖੋ ਪੂਰੀ ਵੀਡੀਓ, ਕਿਸ ਤਰ੍ਹਾਂ ਇਸ ਅਧਿਆਪਕ ਨੇ ਉਸਦੇ ਸਵਾਲਾਂ ਨੂੰ ਕੈਲਕੂਲੇਟਰ ਦੇ ਨਾਲ ਸੋਲਵ ਕੀਤਾ, ਪਰ ਉਸ ਦਾ ਜਵਾਬ ਕੈਲਕੂਲੇਟਰ ਤੋਂ ਵੀ ਤੇਜ਼ ਸੀ ਅਤੇ ਇਸ ਕੁੜੀ ਨੇ ਇਸ ਗੱਲ ਨੂੰ ਵੀ ਝੁਠਲਾ ਦਿੱਤਾ ਕਿ ਸਰਕਾਰੀ ਸਕੂਲ ਕਨਵੈਂਟ ਸਕੂਲਾਂ ਤੋਂ ਘੱਟ ਹਨ। ਇੱਥੇ ਇਹ ਵੀ ਸਾਬਤ ਹੋ ਗਿਆ ਕਿ ਸਰਕਾਰੀ ਸਕੂਲਾਂ ਦੇ ਵਿੱਚ ਵੀ ਕਨਵੈਂਟ ਅਤੇ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਹੀ ਪੜ੍ਹਾਈ ਕਰਾਈ ਜਾਂਦੀ ਹੈ।
Good morning Simran.
Good morning, sir.
Simran, ਅੱਜ ਤੇਰਾ ਮੁਕਾਬਲਾ ਕਰਾਉਣਾ ਹੈ ਕੈਲਕੂਲੇਟਰ ਦੇ ਨਾਲ।
Yes, sir.
ਇੱਕ ਪਾਸੇ ਸਿਮਰਨ, ਇੱਕ ਪਾਸੇ ਤੁਹਾਡੀ ਕਲਾਸ ਦੇ ਵਿੱਚੋਂ ਬੱਚਿਓ ਕੋਈ ਬੱਚਾ ਇੱਕ ਉੱਠ ਕੇ ਆ ਜਾਓ, ਜਿਹੜਾ ਹੁਸ਼ਿਆਰ ਬੱਚਾ, ਜਿਹੜਾ ਕੈਲਕੂਲੇਟਰ ਦੇ ਉੱਤੇ ਫਾਸਟ ਕੈਲਕੂਲੇਸ਼ਨ ਕਰ ਸਕਦਾ। ਇਕਿਆਸੀ ਗੁਣਾ ਨੌਂ।
ਸੱਤ ਸੌ ਉਣੱਤੀ।
ਪਝੱਤਰ ਗੁਣਾ ਪੰਜ।
ਤਿੰਨ ਸੌ ਪਝੱਤਰ।
ਚਾਰ ਸੌ ਇੱਕੀ ਗੁਣਾ ਸੱਤ।
ਉਨੱਤੀ ਸੌ ਪੰਤਾਲੀ।
ਤਿੰਨ ਸੌ ਉਣਾਨਵੇਂ ਗੁਣਾ ਪੰਜ।
ਉੱਨੀ ਸੌ ਪੰਤਾਲੀ।
ਚਾਰ ਸੌ ਉਣੰਜਾ ਗੁਣਾ ਛੇ।
ਛੱਬੀ ਸੌ ਚੁਰਾਨਵੇਂ।
ਸਤਾਨਵੇਂ ਗੁਣਾ ਅੱਠ।
ਅਠਾਨਵੇਂ ਅਠਾਰਾਂ ਸੌ ਛਿਹੱਤਰ।
ਚਾਰ ਸੌ ਇੱਕੀ ਗੁਣਾ ਦੋ।
ਅੱਠ ਸੌ ਬਤਾਲੀ।
ਸ਼ਾਬਾਸ਼ ਵੀ। ਇੱਕ ਵਾਰ ਬੱਚੇ ਜ਼ੋਰਦਾਰ ਕਲੈਪਿੰਗ ਕਰ ਦਿਓ।